ਜੀ ਸਾਰੇ ਵੀਰਾਂ ਨੂੰ Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ। ਤਾਂ ਵੀਰੇ ਉਹ ਵੱਡੀਆਂ ਵੈੜਾਂ ਨੇ, ਰੇਟ ਜਾਇਜ਼ ਆ, ਵੀਡੀਓ ਐਂਡ ਤਾਂ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਜੀ?
ਬਸ ਵਧੀਆ, ਬਾਬੇ ਬਾਬੇ ਦੀ ਕਿਰਪਾ ਜੀ ਪੂਰੀ।
ਚਲੋ ਵਧੀਆ ਵੀਰੇ, ਨਾਂ ਦੱਸੀ ਵੀਰੇ ਆਪਦਾ।
ਨਾਮ ਮੇਰਾ ਵੀਰ ਜੀ ਕੁਲਦੀਪ ਸਿੰਘ ਜੇ।
ਹਾਂਜੀ।
ਤੇ ਕੱਚਾ ਨਾਮ ਮੇਰਾ ਲਵਲੀ ਚੱਲਦਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪਿੰਡ ਮੇਰਾ ਵਰਸੋਲਾ ਜੇ ਤੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀਰੇ?
ਤਿੰਨ ਅੱਠ ਛੇ ਜ਼ੀਰੋ ਇੱਕ ਚੌਂਤੀ ਪੰਜ ਸੌ ਦੋ।
ਤਾਂ ਪਸ਼ੂ ਵੀਰੇ ਕਿਵੇਂ ਅੱਗੇ ਵੀ ਅਪਲੋਡ ਹੋਈਆਂ ਵੀਡੀਓ, ਰੇਟ ਜਾਇਜ਼?
ਮੈਂ ਕਹਿੰਦਾ ਜਾਇਜ਼ ਵੀਰ ਜੀ, ਉੱਡਦੀਆਂ ਜਾਂਦੀਆਂ।
ਕੀ ਬਾਤ ਹੈ ਜੀ।
ਹਾਂ, ਮਜ਼ਾ ਆ ਜਾਂਦਾ ਵੀਰ ਜੀ ਡੰਗਰ ਵੇਚਣ ਦਾ ਇੱਥੇ ਵੀ।
ਕੀ ਬਾਤ ਹੈ।
ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਦਿੱਤੇ ਆ ਨਾ, ਉਹ ਵੀਰਾਂ ਨੇ ਮਤਲਬ ਤੁਹਾਡੀ ਵੀਡੀਓ ਥੋੜੀ ਲੇਟ ਪੈਣ ਡਈ ਆ, ਉਹਨਾਂ ਨੇ ਇੱਕ ਇੱਕ ਦੋ ਦੋ ਗਾਂ ਹੋਰ ਮੰਗਾਈਆਂ ਸਾਡੇ ਕੋਲ।
ਠੀਕ ਹੈ ਜੀ।
ਉਹ ਸਿੱਧੀਆਂ ਚੱਲ ਗਈਆਂ ਜੀ ਉਹਨਾਂ ਨੂੰ ਰੇਟ ਕਰਕੇ, ਹਾਂਜੀ।
ਰੇਟ ਕਰਕੇ ਜੀ। ਤਾਂ ਵੀਰੇ ਪਹਿਲੇ ਨੰਬਰ ਤੇ ਜਿਹੜੀ ਵੈੜ ਆ ਇਹਦੇ ਬਾਰੇ ਦੱਸ ਦਿਓ ਫਿਰ, ਕਰੀਏ ਸ਼ੁਰੂ ਹਨਾ?
ਇਹ ਇਹ ਵੀਰ ਜੀ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ।
ਇਹ ਪਿਛਲੇ ਸੂਏ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਸੀ।
ਪਹਿਲੇ ਪਹਿਲੇ ਸੂਏ ਪੰਦਰਾਂ ਲੀਟਰ ਚ ਆ ਗਈ।
ਹਾਂਜੀ ਹਾਂਜੀ।
ਠੀਕ ਹੈ ਜੀ, ਤੋਰੋ।
ਹੁਣ ਤੁਹਾਨੂੰ ਖੋਲ ਕੇ ਦੱਸ ਦੇ ਵੀਰ ਜੀ, ਇਹਨੇ ਘੱਟ ਤੋਂ ਘੱਟ ਵੀ ਤੇ ਪੰਜ ਛੇ ਦਿਨ ਲੈਣੇ ਹੈਗੇ।
ਕਿੰਨੇ ਦਿਨ ਬਾਕੀ ਵੀਰੇ? ਪੰਜ ਛੇ ਦਿਨ ਬਾਕੀ।
ਹਾਂ
ਤਾਂ ਵੇਖੋ ਵੀਰੇ ਪੰਜ ਛੇ ਦਿਨ ਬਾਕੀ ਪਏ ਨੇ ਇਹਦੇ। ਤਾਂ ਵੱਡੀ ਵੈੜ ਆ, ਕੀ ਬਾਤ ਹੈ, ਲੇਵਾ ਲੂਵਾ ਵੀ ਸੋਹਣਾ ਲੱਗਿਆ ਤੇ ਹੈ ਵੀ ਵੀਰੇ ਲੇਵੇ ਦੀ ਬਹੁਤ ਸਾਫ਼ ਆ।
ਹਾਂਜੀ ਹਾਂਜੀ, ਹੈ ਬਹੁਤ ਵਧੀਆ ਜੀ।
ਤੇ ਵੀਰੇ ਇਹ ਕਿ ਫਿਰ ਚੰਗਾ ਦੁੱਧ ਚਵਾਜੂ ਦੂਜੇ ਸੂਏ?
ਐਤਕੀ ਵੀਰ ਜੀ ਅਠਾਰਾਂ ਅਠੂਰਾਂ ਦੀ ਉਮੀਦ ਹੈ ਜੀ।
ਬਿਲਕੁਲ। ਲੈ ਵੀਰੇ ਲੈ, ਲਾਲ ਡੱਬੀ ਆ ਗਈ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ ਫੇਸ ਕੁਆਲਿਟੀ ਤਾਂ ਥਣਾਂ ਦੀ ਕੁਆਲਿਟੀ ਬਹੁਤ ਸੋਹਣੀ ਆ। ਹਜੇ ਤਾਂ ਹਫਤਾ ਇੱਕ ਲੈ ਜੂ ਹਨਾ?
ਹਾਂਜੀ, ਹਫ਼ਤਾ ਕੁ ਲੈ ਜਾਂਦੇ ਵੀਰ ਜੀ।
ਇੱਕ ਹਫਤਾ ਬਾਕੀ ਆ। ਤਾਂ ਵੇਖੋ ਵੀਰੇ ਇੱਕ ਹਫਤਾ ਬਾਕੀ ਪਿਆ ਵੈੜ ਦਾ।
ਹਾਂਜੀ ਹਾਂਜੀ।
ਤਾਂ ਬਾਕੀ ਸੋਹਣੀ ਸੁਨੱਖੀ ਆ, ਕਿੱਲੇ ਬੱਝੀ ਵੀ ਸੋਹਣੀ ਲੱਗਦੀ ਆ।
ਹਾਂਜੀ
ਤੇ ਲੇਵੇ ਲੂਵੇ ਦੀ ਵੀ ਕਾਫੀ ਸਾਫ਼ ਆ ਵੀਰਿਓ, ਸੋਹਣੀ ਵੈੜ ਆ, ਢੇਲਾਂ ਢੁੱਲਾਂ ਹੈਗੀਆਂ ਹੈਗੀਆਂ ਬਣੂ ਬਹੁਤ।
ਹਾਂਜੀ ਹਾਂਜੀ।
ਤਾਂ ਵੀਰੇ ਕਿਵੇਂ ਪੰਜ ਸੱਤ ਦਿਨ ਖੜਦੀ ਹੈ, ਸ਼ਾਮ ਛੱਡ ਕੇ ਮੁੱਲ ਕਰ ਲਈਏ ਇਹਦਾ ਜਿਆ ਜੀ?
ਵੀਰ ਜੀ ਦੇ ਦਈਏ ਸੱਠ ਹਜ਼ਾਰ ਦੀ।
ਸੱਠ ਦੀ?
ਹਾਂਜੀ।
ਠੀਕ ਆ, ਮਾਨ ਤਾਨ ਹੋ ਜੂ ਵੀਰੇ ਸੱਠ ਚੋਂ?
ਕਰਾ ਲਓ ਵੀਰ ਜੀ ਤੁਸੀਂ।
ਹਾਂ ਨਾ।
ਦੋ ਛੱਡ ਦਿੰਨੇ ਮੈਂ।
ਪੂਰੇ ਪਚਵੰਜਾ ਦੀ।
ਦੋ ਹਜ਼ਾਰ ਹੋਰ ਛੱਡੋ।
ਤਰਵੰਜਾ ਦੀ।
ਤਰਵੰਜਾ ਦੇ, ਕਿਉਂਕਿ ਸਾਂਭ ਵੀ ਪੈਣੀ ਹੈ ਅਗਲੇ ਨੂੰ ਹਨਾ।
ਹਾਂ ਤਾਂ
ਤੇ ਕੋਈ ਮਤਲਬ ਪੰਜ ਛੇ ਦਿਨ ਲੈਣੇ ਇਹਨੇ, ਕੋਈ ਦੋ ਤਿੰਨ ਹਜ਼ਾਰ ਖਰਚਾ ਵੀ ਇਹਨੇ ਲੈਣਾ, ਸਿੱਧੀ ਗੱਲ ਆਪਣੇ ਕੋਲ ਹਨਾ।
ਬਿਲਕੁਲ। ਤੇ ਵੀਰੇ ਜਿਹੜੀ ਛੋਟ ਹੀ ਹੋ ਜੇ ਵਿੱਚੋਂ ਸਿਰਫ, ਤਾਂ ਹਾਂ ਨਾ ਕਰਦਾ।
ਕਰ ਦੋ ਵੀਰ ਜੀ।
ਤਾਂ ਮੰਨ ਲਓ ਚਲੋ ਅੱਜ ਵੀਰੇ ਵੈੜ ਤੇਰੀ ਸੂਈ ਹੁੰਦੀ, ਤੂੰ ਸੱਤਰ ਦਾ ਵੀ ਹੱਕ ਰੱਖਦੀ ਆ, ਸੋਹਣੀ ਵੈੜ ਆ, ਪੈਂਹਠ ਦਾ ਵੀ ਰੱਖਦੀ ਆ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹੁਣ ਜਿਹੜੀ ਹਾਂ ਨਾ ਪੂਰੇ ਪੰਜਾਹ ਦੀ, ਜਾਨ ਦੇ ਉੱਡਦੀਆਂ ਵਾਲੇ ਰੇਟ, ਤੁਹਾਡੇ ਏਰੀਏ ਦਾ ਰੇਟ ਜਾਇਜ਼ ਹੁੰਦਾ।
ਚਲੋ ਠੀਕ ਹੈ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ।
ਕਿਆ ਬਾਤ ਹੈ ਜੀ। ਵੇਖੋ ਵੀਰੇ।
ਮੇਰਾ ਵੀਰ ਕੋਈ ਭੈਣ ਭਰਾ ਫੋਨ ਲਾਵੇ, ਦੇ ਕੇ ਵਛੀ ਭੇਜਾਂਗੇ, ਠੀਕ ਹੈ ਨਾ।
ਹਾਂਜੀ, ਕਿਆ ਬਾਤ ਹੈ ਜੀ।
ਜਿਹਨੇ ਜੋੜਾ ਪਾਉਣਾ ਹੈਗਾ ਜੋੜਾ ਪਾ ਸਕਦਾ ਜੀ, ਉਹਦੇ ਵਿੱਚੋਂ ਵੀ ਮਾਨਤਾਨ ਫੁੱਲ ਕਰਾਂਗੇ ਆਪਾਂ ਜੀ।
ਠੀਕ ਹੈ ਜੀ। ਫੁੱਲ ਮਾਨਤਾਨ।
ਹਾਂਜੀ ਹਾਂਜੀ ਵੀਰ ਜੀ, ਅਸੀਂ ਨਾਲੇ ਗੱਲ ਹੋਰ ਕਰਨੀ, ਸਾਡੇ ਕੋਈ ਵੀਡੀਓ ਮਤਲਬ ਲੋਕੀ ਮਾਲ ਲੈ ਕੇ ਤਾਂ ਆਪਣੇ ਵੀਡੀਓ ਪਾਉਂਦੇ ਆ ਕੇ ਲੋਕ, ਤੇ ਹਾਈ ਤੁਹਾਨੂੰ ਪਤਾ ਅਸੀਂ ਬਰਬੋਲੇ ਆ ਮੂੰਹ ਦੇ, ਤੇ ਅਸੀਂ ਜੋ ਕਹਿ ਦਈਏ ਨਾ ਆਪਾਂ ਮ- ਮਤਲਬ।
ਕਿਆ ਬਾਤ। ਹਾਂਜੀ। ਹਾਂਜੀ। ਨਹੀਂ ਰੇਟ ਜਾਇਜ਼ ਹੁੰਦਾ ਵੀਰੇ ਤੇਰਾ। ਬਿਲਕੁਲ ਉਹੀ ਨਿਕਲਦਾ ਨਾ ਪਸ਼ੂ ਤੋਂ ਹੀ ਸੱਚਾਈ ਹੈ ਜੀ।
ਹਾਂਜੀ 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 ਹਾਂਜੀ।
ਤੇ ਸੋਹਣਾ ਗੱਲ ਹੈ ਵੀਰੇ, ਰੇਟ ਤੇਰਾ ਜਾਇਜ਼ ਹੈ ਤਾਂ ਹੀ ਵਪਾਰੀ ਵੀਰ ਖਰੀਦ ਕਰਦੇ ਆ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ।
ਬਾਕੀ ਵੀਰੇ ਰੇਟ ਵੇਖਦਾ ਤੇਰਾ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਦੂਜੇ ਨੰਬਰ ਤੇ ਆ ਗਈ ਐਰ ਸ਼ਹਿਰ, ਗੁਲਾਬੀ ਥਣ, ਰੁਗ ਰੁਗ ਦਾ ਪ੍ਰਿੰਟ ਬਹੁਤ ਆ ਵੈੜ ਤੇ।
ਆਰ ਸ਼ੇਰ ਜੀ। ਹਾਂਜੀ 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 ਹਾਂਜੀ।
ਲਿਆ ਵੀਰੇ ਬਾਹਰ ਗੱਬਣ,
ਇਹ ਵੀ ਵੀਰ ਜੀ ਗੱਭਣ, ਇਹ ਵੀ ਹਫਤਾ ਕੀ ਲੈਂਦੀ ਹੈ ਵੀਰ ਜੀ ਵੱਛੀ।
ਇੱਕ ਹਫਤਾ ਲੈ ਜੂ।
ਹਾਂਜੀ ਹਾਂਜੀ, ਇੱਕ ਹਫਤਾ ਜੀ।
ਤਾਂ ਵੇਖੋ ਵੀਰੇ ਇੱਕ ਹਫਤਾ ਬਾਕੀ ਆ, ਲਾਲ ਡੱਬੀ, ਰਾਜੀ ਬਹੁਤ ਆ, ਵੱਡੀ ਵੈੜ ਆ।
ਵੀਰ ਜੀ ਪਲੀ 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 ਵੇਖੋ ਕਿੱਦਾਂ ਜੀ।
ਤੇ ਵੀਰੇ ਕਿਵੇਂ ਇਹਨੂੰ ਥਣ ਥੁਣ ਲੇਵਾ ਸੋਹਣਾ ਲੱਗਿਆ, ਕੋਈ ਦੱਸ ਦੇ ਇਹਦਾ ਪਿਛਲੇ ਸੂਏ ਦਾ ਰਿਕਾਰਡ?
ਇਹਦਾ ਵੀਰ ਜੀ ਪੱਚੀ ਕਿਲੋ ਦੁੱਧ ਦਾ ਕੱਢਿਆ ਅੱਗੇ।
ਅੱਛਾ, ਵੀਹ ਪੱਚੀ ਕਿਲੋ ਦਾ ਵਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ ਲੇਵਾ ਵੀ ਦੱਸੀ ਜਾਂਦਾ।
ਐਰ ਕੀ ਭਾਜੀ
ਕਿੰਨੇ ਦਿਨ ਬਾਕੀ ਹੈ ਜੇ?
ਇਹਦੇ ਛੱਬੀ ਸਤਾਈ ਕਿਲੋ ਦੇ ਐਤਕੀ ਉਮੀਦ ਆ ਇਹਦੀ।
ਛੱਬੀ ਸਤਾਈ ਕਿਲੋ।
ਤੇ ਹਾਂਜੀ, ਤੇ ਇੱਕ ਹਫਤਾ ਲੈਂਦੀ ਇਹ ਵੀ।
ਤਾਂ ਵੀਰੇ ਇਹ ਐਰ ਸ਼ਹਿਰ ਚ ਆ ਗਈ ਹਨਾ, ਲਾਲ ਡੱਬੀ, ਗਰਲੈਂਡੋ ਚ ਮਿਕਸ ਹੁੰਦੀ ਆ ਤੇ ਸੀਲ ਪੂਰੀ।
ਆਰ ਸ਼ੇਰ ਚਾਰ ਸ਼ੇਰ ਜੀ। ਮੈਂ ਭਾਜੀ ਪੂਰੀ ਪੂਰੀ ਤੇ ਜਿੱਦਾਂ ਮਰਜੀ ਹੱਥ ਫੇਰੋ ਥਣਾਂ ਨੂੰ, ਅੱਗੋਂ ਅੱਗੋਂ ਵੀ ਕੋਈ ਗੱਲ ਹੀ ਨਹੀਂ।
ਕੀ ਬਾਤ ਹੈ। ਅੱਛਾ ਜੀ, ਤਾਂ ਵੇਖੋ ਵੀਰਿਓ ਚੰਗੀ ਸਪੈਸ਼ਲ ਵੈੜ ਆ ਇਹ ਵੀ ਵੀਰ ਕੋਲੇ।
ਬਹੁਤ ਠੰਡੀ, ਬਹੁਤ ਠੰਡੀ ਆ ਭਾਜੀ।
ਬਾਕੀ ਫੋਨ ਤੁਸੀਂ ਜ਼ਰੂਰ ਲਾਓ ਵੀਰ ਨੂੰ, ਰੇਟ ਵੀ ਜਾਇਜ਼ ਆ, ਥਣ ਵੀ ਗੁਲਾਬੀ ਤੇ ਖੁੱਲੇ ਲੇਵੇ ਵਾਲੀ ਆ, ਬਹੁਤ ਸੋਹਣੀ।
ਹਾਂਜੀ ਹਾਂਜੀ ਵੀਰ ਜੀ। ਇਹ ਵੀਰ ਜੀ ਝੋਲੀ ਸਾਰੀ ਹਜੇ ਭਰਨੀ ਹੈ ਇਹਨੇ, ਗਾਂ ਨੂੰ ਤੁਰਿਆ ਨਹੀਂ ਜਾਣਾ।
ਬਿਲਕੁਲ ਵੇਖੋ ਵੀਰਿਓ ਖੁੱਲੇ ਲੇਵੇ ਦੀ ਮਾਲਕ ਆ, ਤਾਂ ਵੱਡੀ ਵੈੜ ਆ, ਪ੍ਰਿੰਟ ਪ੍ਰਿੰਟ ਬਹੁਤ ਆ, ਲਾਲ ਡੱਬੀ ਆ ਗਈ ਆ। ਤਾਂ ਬਾਕੀ ਐਰ ਸ਼ਹਿਰ 'ਚ ਲਾ ਲਓ ਜਾਂ ਗਰਲੈਂਡੋ 'ਚ ਲਾ ਲਓ ਹਨਾ ਜੀ।
ਲਾਲ ਡੱਬੀ ਜੀ ਵੀਰ ਜੀ ਇਹਦੀ। ਹਾਂਜੀ ਹਾਂਜੀ।
ਤਾਂ ਬਾਕੀ ਥਣ ਬੜਾ ਸਪੈਸ਼ਲ ਲੱਗਿਆ, ਗੁਲਾਬੀ ਥਣ, ਕਿਆ ਬਾਤ ਹੈ ਜੀ। ਤਾਂ ਵੀਰੇ ਇੱਕ ਹਫਤਾ ਬਾਕੀ ਹੈ ਇਹਦਾ।
ਇੱਕ ਹਫਤਾ ਬਾਕੀ ਜੀ ਇਹਨੂੰ
ਤਾਂ ਵੀਰ ਜੀ ਵੈੜ ਦੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਦੇ ਦੇਣੀ ਹੈ?
ਵੀਰ ਜੀ। ਜਿੱਦਣ ਤੇ ਤਿਆਰ ਹੋ ਗਈ ਨਾ ਵੈੜ ਉਦੋਂ।
ਕਿਆ ਬਾਤ ਹੈ, ਪੈਪਾ ਪੂਪਾ ਲੱਗੀਆਂ ਦੁੱਧ ਵਾਲੀਆਂ ਵੀਰੇ, ਕਿਆ ਬਾਤ।
ਹਾਂਜੀ ਹਾਂਜੀ, ਚੰਗੀਆਂ ਜੀ। ਉਦੋਂ ਦੇ ਵੀਰ ਜੀ ਭਾਵੇਂ ਲੱਖ ਦਾ ਮੁੱਲ ਪਾ ਦੋ ਵਿਕਦੀ ਹੈ ਜੀ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ, ਬਹੁਤ ਸੋਹਣੀ ਵੈੜ ਆ।
ਹਾਂਜੀ ਹਾਂਜੀ। ਤੇ ਵੀਰ ਜੀ ਦੇ ਦਈਏ ਪਚਾਸੀ ਹਜ਼ਾਰ ਦੀ।
ਪਚਾਸੀ ਦੀ, ਠੀਕ ਆ, ਕਰ ਦਿਓ ਛੋੜ ਛੱਪਾ ਹਨਾ।
ਹਾਂਜੀ, ਅੱਸੀ ਦੀ ਦੇ ਦਿੰਦੇ ਵੀਰ ਜੀ।
ਕਿਆ ਬਾਤ ਹੈ। ਤਾਂ ਵੇਖੋ ਵੀਰਿਓ, ਹਾਂਜੀ
ਵੀਰ ਜੀ ਜਿੱਦਣ ਤਿਆਰ ਹੋ ਗਈ ਨਾ ਉਦੋਂ ਥੱਲੇ ਭਾਂਡਾ ਵੇਖ ਕੇ ਲੋਕਾਂ ਨੇ ਕਹਿਣਾ ਵੀ ਨਹੀਂ ਵਾਹ, ਲੱਖ ਦਾ ਹੱਕ ਰਖਾਉਂਦੀ ਹੈ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਿੰਦੇ।
ਤਾਂ ਹੁਣ ਅੱਸੀ ਹਜ਼ਾਰ ਦੀ, ਠੀਕ ਹੈ। ਵੇਖੋ ਵੀਰਿਓ ਤੁਸੀਂ ਗਰਲੈਂਡੋ ਚ ਲਾ ਲਓ ਜਾਂ ਐਰ ਸ਼ਹਿਰ ਚ ਲਾ ਲਓ, ਪਰ ਕੁਆਲਿਟੀ ਪੂਰੀ ਆ ਵੈੜ ਤੇ, ਥਣ ਵੀ ਦੋਹਰਾ ਲੱਗਿਆ, ਪੈਪਾਂ ਪੂਪਾਂ ਲੱਗੀਆਂ, ਨਾੜਾਂ ਨੂੜਾਂ ਬਹਾਨੇ ਤੇ ਚੈੱਕ ਕਰ ਲਓ।
ਬਹੁਤ ਠੰਡੀ।
ਤਾਂ ਅੱਸੀ ਚ ਦੋ ਹਜ਼ਾਰ ਛੱਡ ਦੇ ਵੀਰੇ, ਦੋ ਹੀ ਛੱਡ ਦੇ।
ਹਾਂਜੀ, ਦੋ ਜੀ ਤਿੰਨ ਹੀ ਛੱਡੋ, ਪਚੱਤਰ ਹਜ਼ਾਰ ਦੀ ਦੇਵਾਂਗੇ।
ਹਾਂਜੀ ਪਚੱਤਰ ਦੀ।
ਹਾਂਜੀ,
ਹੋਰ ਮੋਜੂ ਮਾਨਤਾ ਨਾ ਹੁੰਦਾ ਆਏਗੇ ਵੀਰ,
ਕਰਾ ਲਓ ਭਾਈ, ਹੁਣ ਤੁਸੀਂ ਹੋਰ ਕਰਾ ਲਓ, ਕੋਈ ਗੱਲ ਨਹੀਂ। ਅਸੀਂ ਸਾਂਭ ਛੱਡ ਦਿੰਦੇ ਜਿਹੜੀ ਹਫਤੇ ਦੀ ਰਹਿਣੀ ਹਜੇ ਹੋਰ।
ਤਿੰਨ ਹਜ਼ਾਰ ਛੱਡ ਕੇ ਬਹੱਤਰ ਦੀ ਹਾਂ ਨਾ ਵੀਰੇ ਜਾਣਦੇ ਹੁਣ ਹਨਾ।
ਠੀਕ ਆ ਵੀਰ ਜੀ, ਠੀਕ ਠੀਕ ਜੀ।
ਤੇ ਜੇ ਕੋਈ ਵੀਰਾ
ਕੋਈ ਵੀਰ ਭਰਾ ਫੋਨ ਕਰੇ ਜੋੜੇ ਚੋਂ ਮਾਨਤਾਨ ਹੋ ਜਾਏਗਾ।
ਹੋ ਜਾਊਗਾ ਤਾਂ ਵੇਖੋ ਵੀਰੇ ਰੇਟ ਤੋਂ ਵੀਰ ਦੇ ਚੈੱਕ ਕਰ ਹੀ ਲਿਆ।
ਹਾਂਜੀ ਹਾਂਜੀ, ਹੋ ਜਾਏਗਾ
ਤਾਂ ਵੱਡੀ ਵੈੜ ਆ, ਲਾਲ ਡੱਬੀ, ਨਹੀਂ ਬਹੁਤ ਸੋਹਣੀ ਵੀਰੇ, ਨਸਲ ਕਿਸੇ ਵੇਲੇ ਥਣ ਹਨਾ, ਕੁਆਲਿਟੀ ਆ, ਇਹਨੇ ਮਈਆਂ ਵਰਗਾ ਦੁੱਧ ਦੇਣਾ ਹਨਾ।
ਵੀਰ ਜੀ। ਆਹ ਰੰਗ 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 ਔਖਾ ਲੱਭਦਾ ਇਹ ਵਾਲਾ। ਥਾਣ ਵੇਖੋ ਕਿਹੜਾ ਲੱਗਾ। ਹਾਂਜੀ, ਮਈਆਂ ਵਰਗਾ। ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ
ਜਿਹੜੇ ਵੀਰ ਨੂੰ ਇਹਦੀ ਪਹਿਚਾਣ ਆ ਨਾ, ਉਹ ਲੈ ਕੇ ਜਾਊਗਾ ਵੱਛੀ, ਉਹਨੂੰ ਪਤਾ ਹੋਵੇ ਵੀ ਇਹਨੇ ਕੀ ਕਰਤੂਤ ਕਰਨੀ ਹੈ।
ਬਿਲਕੁਲ ਬਿਲਕੁਲ, ਦੋਵੇਂ ਹੈ ਵੀ ਚਾਰੂ ਵੀਰੇ, ਤੇ ਜੋੜੇ ਚ ਮਾਨਦਾਨ ਖੁੱਲਾ।
ਹਾਂਜੀ, ਚਾਰੂ ਬਹੁਤ ਜ਼ਿਆਦਾ ਭਾਈ। ਹਾਂਜੀ, ਕਰ ਦਾਂਗੇ ਜੀ।
ਤਾਂ ਵੇਖੋ ਵੀਰੋ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ।
ਹਾਂਜੀ।
ਤਾਂ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰੇ ਰੇ ਆਪਣਾ ਐਡਰੈਸ ਇੱਕ ਵਾਰੀ ਬੋਲ ਦੇ।
ਪਿੰਡ ਮੇਰਾ ਵਰਸੋਲਾ ਜੇ।
ਹਾਂਜੀ।
ਨਾਂ ਲਵਲੀ ਜੇ ਤੇ ਜ਼ਿਲ੍ਹਾ ਗੁਰਦਾਸਪੁਰ ਆਪਣਾ।
ਠੀਕ ਆ ਜੀ।
ਹਾਂਜੀ।
ਫੋਨ ਨੰਬਰ?
ਤਿੰਨ ਅੱਠ ਛੇ ਜ਼ੀਰੋ ਇੱਕ ਚੌਂਤੀ ਪੰਜ ਸੌ ਦੋ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।